ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਤੇ ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਕੱਲ ਲੈ ਕੇ ਆਏ ਜੀ ਆਪਾਂ ਸਮਾਨ, ਹਰ ਇੱਕ ਚੀਜ਼ ਲਿਆਏ ਜੀ, ਕੱਲੀਆਂ ਆਪਣੀਆਂ ਚੱਪਲਾਂ ਹੀ ਰਹਿ ਗਈਆਂ। ਆਪਣੇ ਕੋਲੇ ਆ ਗਏ ਜੀ ਆਰਕੰਡੀ ਦੇ ਦੁਪੱਟੇ, ਕੋਟਾ ਡੋਰੀਆ, ਲੇਲਣ, 50-50 ਵਾਲੀ ਚੁੰਨੀ, ਸੂਟ ਮਹਿੰਗੇ ਸਸਤੇ, A to Z ਚੀਜ਼ ਲਿਆਂਦੀ ਜੀ ਆਪਾਂ। ਬੱਚਿਆਂ ਦੇ ਵੀ ਲੈ ਆਏ, ਹੋਰ ਲੋਰਾਂ ਲੂਰਾਂ, ਪਲਾਜੋ ਸੂਟ ਲੈ ਆਏ ਜੀ ਆਪਾਂ XXL ਦੇ। ਛੋਟੇ ਮੇਚ ਤਾਂ ਆਪਣੇ ਕੋਲੇ ਪਏ ਸੀ, ਵੱਡੇ ਹੈ ਨਹੀਂ ਸੀ, ਉਹ ਆਪਾਂ ਲੈ ਆਏ। ਤੇ ਹੋਰ ਜੀ ਕੱਛੀ ਸੂਟ, ਫਰਾਕਾਂ ਬਹੁਤ ਸੋਹਣੀਆਂ ਆ ਗਈਆਂ ਜੀ ਕਾਟਨ ਦੇ ਵਿੱਚ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਦੁਪੱਟੇ ਆਰਕੰਡੀ ਦੇ। ਬਹੁਤ ਵਧੀਆ ਕੱਪੜਾ ਹੈ ਬਈ ਇਹ। ਪਹਿਲਾਂ ਵੀ ਮੈਂ ਲਿਆਈ ਸੀਗੀ, ਉਹ ਵਿਕ ਗਏ। ਆਪਣੇ ਕੋਲੇ ਪਏ ਆ ਮਸਲੀਨ ਦੇ ਤੇ ਪਿਓਰ ਦੇ ਪਏ ਆ, ਹਾਫ ਪਿਓਰ ਵੀ ਪਈ ਹੈ। ਇਹ ਮੈਂ ਕੋਟਾ ਡੋਰੀਆ ਲੈ ਕੇ ਆਈ ਜੀ, ਬਹੁਤ ਭੈਣਾਂ ਮੰਗ ਰਹੀਆਂ ਸੀਗੀਆਂ। ਤੇ ਰੇਟ ਰਹੂਗਾ ਜੀ ਇਹਨਾਂ ਦਾ 200-200। ਵਧੀਆ ਚ ਹੈ ਜੀ, ਇਹ ਪੂਰੀ ਵਧੀਆ ਚੀਜ਼ ਹੈ। ਰੇਟ ਰਹੂਗਾ ਜੀ ਇਹਨਾਂ ਦਾ 200-200 ਰੁਪਈਆ। ਇਹ 2.5 ਮੀਟਰ ਦੀਆਂ ਵੀ ਹੈਗੀਆਂ ਵਿੱਚ ਤੇ 2.25 ਮੀਟਰ ਦੀਆਂ ਵੀ, ਜੇ ਮੇਰੀ ਕਿਸੇ ਭੈਣ ਨੂੰ ਚਾਹੀਦੀਆਂ ਹੋਣ। ਆਹ ਆ ਗਏ ਜੀ ਮਸਲੀਨ ਦੇ ਸੂਟ। ਇਹ ਆ ਗਿਆ ਜੀ ਆਲ ਓਵਰ ਸੂਟ। ਬਹੁਤ ਵਧੀਆ ਕੱਪੜਾ ਹੈ ਬਈ, ਪੂਰਾ ਸੌਫਟ, ਬਹੁਤ ਵਧੀਆ ਕੱਪੜਾ ਹੈ ਬਈ। ਅੱਛਾ ਆਏ ਕਿਤੇ ਥੋੜੀ ਆ ਦੇਖੋ, ਹੁਣ ਦੁਬਾਰੇ ਦਿਖਾਉਣੀ ਹੈ। ਪੂਰਾ ਸੌਫਟ ਕੱਪੜਾ ਹੈ ਬਈ, ਇੰਨਾ ਗੰਢੇ ਦੇ ਪੱਤ ਵਰਗਾ ਕੱਪੜਾ ਹੈ ਜਮਾ, ਪੂਰੀ ਜਾਨ ਸੌਖੀ ਰਹੂ ਬਈ। ਇਹ ਆਲ ਓਵਰ ਲੈ ਕੇ ਆਈ ਹਾਂ ਮੈਂ ਚ। ਦੇਖੋ ਕਲਰ ਕਿੱਡਾ ਸੋਹਣਾ ਹੈ ਤੇ ਦੁਪੱਟਾ ਵੀ ਦੇਖੋ, ਦੇਖੋ ਜੀ, ਪੂਰਾ ਡਬਲ ਦੁਪੱਟਾ ਹੈ ਜੀ। ਰੇਟ ਰਹੂਗਾ ਜੀ ਇਹਦਾ 1150। ਇੱਕ ਕਲਰ ਆ ਗਿਆ ਜੀ ਇਹਦੇ ਵਿੱਚ।
ਬਹੁਤ ਸੋਹਣਾ ਕਲਰ ਹੈ ਜੀ, ਤੇ ਲੈ ਕੇ ਤਾਂ ਦੇਖ ਲਈਏ। ਦੇਖੋ ਜੀ, ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਵਧੀਆ ਕੱਪੜਾ ਹੈ ਬਈ, ਜਮਾਂ ਗੰਢੇ ਤੇ ਪੱਤ ਵਰਗਾ ਕੱਪੜਾ ਹੈ, ਬਹੁਤ ਸੌਫਟ ਕੱਪੜਾ ਹੈ। ਉਹ ਦੇਖੋ ਜੀ, ਰੇਟ ਰਹੂਗਾ ਜੀ ਇਹਦਾ 1150। ਤੇ ਹੋਰ ਬਈ ਆਪਣੇ ਕੋਲੇ ਆ ਗਏ ਪਿਓਰ ਦੀਆਂ ਚੁੰਨੀਆਂ ਵਾਲੇ ਵੀ ਸੂਟ ਆ ਗਏ। ਸੋਹਣਾ ਲੱਗਦਾ ਬਈ, ਕਲਰ ਬਹੁਤ ਸੋਹਣਾ ਹੈ, ਰਾਣੀ ਕਲਰ ਜਿਹਾ ਜੀ, ਬਹੁਤ ਸੋਹਣਾ ਕਲਰ ਹੈ। ਪਿਓਰ ਦੀਆਂ ਚੁੰਨੀਆਂ ਵਾਲੇ ਵੀ ਆ ਗਏ ਬਈ, ਹਾਫ ਪਿਓਰ ਦੀਆਂ ਚੁੰਨੀਆਂ ਵਾਲੇ ਆ ਗਏ, ਪਹੁੰਚੇ ਤੇ ਵਰਕ ਵਾਲੇ ਸੂਟ ਵੀ ਆ ਗਏ ਆਪਣੇ ਕੋਲੇ। ਬਰੋਸ਼ ਆ, A to Z ਕੱਪੜਾ ਲਿਆਂਦਾ ਜੀ ਆਪਾਂ ਕੱਲ੍ਹ, ਤੇ ਅਲੱਗ-ਅਲੱਗ ਤੋਂ ਰੇਟ ਹੈ ਜੀ ਉਹਨਾਂ ਦੇ। ਹੌਲੀ ਹੌਲੀ ਆਪਾਂ ਦਿਖਾਈ ਚੱਲਾਂਗੇ। ਕਾਟਨ 'ਚ ਫਰਾਕਾਂ ਆ ਗਈਆਂ ਬਹੁਤ ਸੋਹਣੀਆਂ ਬਈ, 100-100 ਰੇਂਜ ਵਾਲੀਆਂ। ਇੱਕ ਬਈ ਨਵੇਂ ਦੁਪੱਟੇ ਆਏ ਆ ਕਾਟਨ ਦੇ ਵਿੱਚ, ਡੱਬੀਦਾਰ ਆ ਉਹ ਵੀ, ਮਤਲਬ ਆਰ ਕੰਡੀ ਵਾਂਗੂ ਤਾਂ ਹੈ ਨਹੀਂ ਗੇ, ਤੇ ਡਾਈ ਕਰਾਉਣ ਦੀ ਲੋੜ ਨਹੀਂ ਵੀ, ਬਹੁਤ ਸੋਹਣੇ ਦੁਪੱਟੇ ਆ। ਮੈਂ ਇੱਕ ਸੂਟ ਬਣਾਇਆ ਹੁਣ ਆਪਦਾ, ਉਹਦੇ ਨਾਲ ਲਾਏ ਆ ਮੈਂ, ਬਹੁਤ ਸੋਹਣੇ ਦੁਪੱਟੇ ਆ ਬਈ ਉਹ ਵੀ। ਮੈਂ ਵੀ ਕੱਲ੍ਹ ਇੱਕ ਆਪਦੇ ਸੂਟ ਨਾਲ ਦਾ ਲੈ ਕੇ ਆਈ, ਡਾਈ ਕਰਾਉਣ ਦੀ ਲੋੜ ਨਹੀਂ ਬਈ। ਜੇ ਆਪਾਂ ਲਵਾਂਗੇ ਪਲੇਨ 100 ਦਾ 50 ਡਾਈ ਲੱਗ ਜਾਂਦੀ ਹੈ ਨਾ, ਤੇ ਉਹ ਬਣਿਆ ਬਣਾਇਆ ਹੈ ਬਾਈ 120 ਦਾ ਆਇਆ, ਬਹੁਤ ਸੋਹਣਾ ਦੁਪੱਟਾ ਹੈ ਬਾਈ, ਲੈਣਾ ਜੀ ਵਾਲਾ ਹੈ। ਮੈਂ ਵੀ ਆਪਦੇ ਇੱਕ ਕੋਟਨ ਦੇ ਸੂਟ ਨਾਲ ਲੈ ਕੇ ਆਈ, ਹੁਣ ਸੂਟ ਬਣਵਾਇਆ ਇੱਕ, ਉਹਦੇ ਨਾਲ ਲੈ ਕੇ ਆਈ, ਬਹੁਤ ਵਧੀਆ ਚੀਜ਼ ਹੈ ਬਈ, ਮੈਨੂੰ ਬਹੁਤ ਸੋਹਣੇ ਲੱਗੇ, ਫਿਰ ਮੈਂ ਕਈ ਲੈ ਲਏ ਬਈ। ਮੈਨੂੰ ਲੱਗਦੀ ਮੈਂ 15 ਦੁਪੱਟੇ ਲਿਆਈ, ਉਹ ਸਾਰੇ ਸੂਟਾਂ ਨਾਲ ਹੀ ਸਾਰੇ ਕਲਰ ਲੈ ਆਈ, ਕੁਛ ਕਲਰ ਲੈ ਆਈ ਹੈ ਨਾ, ਐਂ ਤਾਂ ਬਈ ਸਾਰੇ ਪੂਰੇ ਵੀ ਨਹੀਂ ਆਉਂਦੇ। ਤੇ ਅਲੱਗ ਤੋਂ ਡਿਜ਼ਾਈਨ ਕਲਰ ਜੀ ਹਰੇਕ ਚੀਜ਼ ਆਈ ਆ ਆਪਣੇ ਕੋਲੇ। ਤੇ ਜੇ ਕੋਈ ਵੀ ਚੀਜ਼ ਮੇਰੀ ਕਿਸੇ ਭੈਣ ਨੂੰ ਚਾਹੀਦੀ ਹੋਵੇ ਤਾਂ ਜ਼ਰੂਰ ਤੁਸੀਂ ਮੰਗਵਾ ਸਕਦੇ ਹੋ। ਇੱਕ ਲੈ ਕੇ ਆਏ ਜੀ ਆਪਾਂ ਲੈਸਾਂ, ਊਂ ਤਾਂ ਹੁੰਦੀਆਂ ਹੀ ਆਪਣੇ ਕੋਲੇ ਕੁਛ, ਕਈ ਕਲਰ ਜੇ ਹੈ ਨਹੀਂ ਸੀ, ਕਈ ਭੈਣਾਂ ਨੇ ਮੰਗਵਾਈਆਂ ਸੀ, ਉਹ ਲੈਸਾਂ ਲੈ ਆਏ। ਤੇ ਇੱਕ ਲੈ ਕੇ ਆਏ ਜੀ ਆਪਾਂ ਗਜਰੇ ਬਹੁਤ ਸੋਹਣੇ ਕੱਲ੍ਹ। ਆਹ ਤਾਂ ਮੈਂ ਪਹਿਲਾਂ ਲੈ ਕੇ ਆਈ ਸੀਗੀ, ਆਹ ਵੀ ਵਧੀਆ ਚੀਜ਼ ਹੈ ਬਈ, ਵਿੱਚ ਹੀ ਜੜੇ ਹੋਏ ਆ ਨਾਗ, ਨਿਕਲਦੇ ਨਹੀਂ ਇਹ। ਮੈਨੂੰ ਬਹੁਤ ਸੋਹਣੀ ਲੱਗੀ ਇਹ ਚੀਜ਼। ਇੱਕ ਆਪਾਂ ਹੋਰ ਲੈ ਕੇ ਆਏ ਵੀ ਕੱਲ੍ਹ, ਬਹੁਤ ਸੋਹਣੇ ਲਾਈਟ ਲਾਈਟ ਜਿਹੇ ਕਲਰ ਹੈ, ਬਹੁਤ ਸੋਹਣੇ ਗਜਰੇ ਆ ਉਹ। ਤੇ ਬਹੁਤ ਵਧੀਆ ਸਮਾਨ ਲੈ ਕੇ ਆਏ ਆ ਬਈ। ਬਸ ਮੇਰੀ ਸ਼ਾਪ ਤਿਆਰ ਹੋ ਜੇ ਫਿਰ ਤਾਂ ਮੈਨੂੰ ਆਹ ਸਮਾਨ ਚੱਕਣਾ ਚੁੱਕਣਾ ਨਾ ਪਵੇ, ਉੱਥੇ ਹੀ ਸ਼ਾਪ 'ਚ ਹੀ ਅਗਲਾ ਵੀਡੀਓ ਪਾ ਦਿੰਦਾ ਕੋਈ ਉਸੇ ਮਰਜ਼ੀ ਸਮਾਨ ਦੀ ਚੱਕ ਚੱਕ ਪਾਈ ਜਾਓ। ਹੁਣ ਤਾਂ ਫਿਰ ਮੈਂ ਥੋੜ੍ਹਾ ਜਿਹਾ ਸਮਾਨ ਚੱਕ ਲਿਆਉਣੀ, ਵੀਡੀਓ ਪਾ ਦਿੰਦੀ, ਕਿਉਂਕਿ ਫਿਰ ਮੈਨੂੰ ਵੀ ਲੱਦ ਫਲੱਦ ਜੀ ਵਾਲੀ ਕਰਨੀ ਪੈਂਦੀ ਹੈ। ਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ, ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਤੇ ਆਪਣੇ ਕੋਲੇ ਬਹੁਤ ਸਮਾਨ ਆ ਚੁੱਕਿਆ, ਬਹੁਤ ਸੋਹਣੇ ਸੋਹਣੇ ਸੂਟ, ਕਲਰ ਡਿਜ਼ਾਈਨ ਬਹੁਤ ਆ ਚੁੱਕੇ ਹੈ। ਵਧੀਆ ਆਪਣਾ ਰੇਟ ਹੋਊਗਾ ਬਈ, ਮਹਿੰਗਾ ਰੇਟ ਨਹੀਂ ਹੁੰਦਾ ਮੇਰੇ ਕੱਪੜੇ ਦਾ, ਆਪਾਂ ਜ਼ਿਆਦਾ ਰੇਟ ਨਹੀਂ ਲਾਉਂਦੇ। ਤੇ ਦੀਦੀ ਨੇ ਮੰਗਵਾਈਆਂ ਆਪਾਂ ਤੋਂ ਟੀ ਸ਼ਰਟਾਂ ਤੇ ਪਲਾਜੋ, ਤੇ ਉਹ ਤੁਸੀਂ ਮੈਨੂੰ ਦੱਸ ਦਿਓ ਦੀਦੀ ਸਿਲੈਕਟ ਕਰਕੇ, ਫਿਰ ਅਸੀਂ ਕੋਰੀਅਰ ਕਰਵਾ ਦਾਂਗੇ। ਮੈਂ ਵਧੀਆ 'ਚ ਲੈ ਕੇ ਆਈ ਹਾਂ, ਜਰਸੀ ਇਹ 'ਚ ਲੈ ਕੇ ਆਈ ਹਾਂ। ਇੱਕ ਮਿੰਟ। ਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ, ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਹਾਂ ਸੌਰੀ। ਤੇ ਮੈਨੂੰ ਦੁਪੱਟਾ ਬਹੁਤ ਸੋਹਣਾ ਲੱਗੀ ਜਾਂਦਾ, ਕਲਰ ਵੀ ਬਹੁਤ ਸੋਹਣਾ ਹੈ। ਮੇਰੀ ਵੀਡੀਓ ਸ਼ੇਅਰ, ਲਾਈਕ ਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਮੈਂ ਤੈਨੂੰ ਕਹੀ ਜਾਂਦੀ ਰੁਕ ਜਾ,
ਬਸ ਕੱਟ ਦੇ ਵਿੱਚ।
ਬਸ ਹੋ ਗਈ ਮੇਰੀ ਐਂਡ ਵੀਡੀਓ ਦਾ।
ਤਾਈਓ ਫੋਨ ਕੱਟਦਾ ਸੀ ਤੂੰ ਮੇਰਾ।
ਓਕੇ ਜੀ, ਬਾਏ ਬਾਏ।